ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਇੱਕ ਵੈੜ ਤਾਂ ਬਾਈ ਗੱਭਣ ਤੋਕੜ ਆ ਤੇ ਇੱਕ ਗੱਭਣ ਥੋੜੇ ਦਿਨ ਲੈਂਦੀ ਆ ਤੇ ਦੋ ਉਸਰ ਬੱਸੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਚੱਲਦਾ ਬਾਈ?
ਵਧੀਆ ਬਾਈ, ਵਧੀਆ ਪੂਰਾ।
ਠੀਕ ਆ, ਨਾਮ ਤੇ ਐਡਰੈਸ?
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ। ਘਰ ਆ ਜਿਹੜਾ ਆਪਣਾ ਉਹ ਆਲੀ ਵਾਲੀ ਸੜਕ ਤੇ, ਤਪਾ ਆਪਾਂ ਨੂੰ ਹੈਗਾ 4 ਕਿਲੋਮੀਟਰ।
ਠੀਕ ਆ।
ਪੱਖੋ ਕੈਂਚੀਆਂ 8 ਕਿਲੋਮੀਟਰ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
8699997138 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਹ ਤੋਂ ਸਟਾਰਟ ਕਰ ਦਈਏ ਬਾਈ?
ਹਾਂ ਬਾਈ, ਇਹ ਤੋਂ ਕਰ ਦੇ ਬਾਈ।
ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਗੱਭਣ ਤੋਕੜ ਆ?
ਹਾਂ ਬਾਈ, ਗੱਭਣ ਤੋਕੜ ਆ।
ਕਿੰਨੇ ਮਹੀਨਿਆਂ ਦੀ ਚੈੱਕ?
ਇਹ ਬਾਈ 6 ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਆ।
5 ਲੀਟਰ ਦੁੱਧ ਆ ਬਾਈ, 6 ਲੀਟਰ ਹੋਊ, ਪਰ ਆਪਾਂ 5 ਕਹਿ ਕੇ ਦੇਵਾਂਗੇ।
ਠੀਕ ਆ।
ਹਾਂ।
6 ਲੀਟਰ ਬਾਈ ਕਹਿੰਦਾ ਦੁੱਧ।
ਥਣਾਂ ਥੁਣਾਂ ਦੀ ਜਮਾ ਓਕੇ ਆ, ਲੈ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਠੀਕ ਆ ਬਾਈ। ਲੈ ਬਾਈ, ਧਾਰ ਚੈੱਕ ਕਰ ਲਓ, ਧਾਰ ਬਹੁਤ ਚੰਗੀ ਆ ਯਾਰ, ਹਨਾ?
ਦੁੱਧ ਬਾਈ ਇਹ ਹੋਰ ਵੀ ਵਾਧੂ, ਥੋੜੀ ਗਰੀਬ ਘਰੋਂ ਆਈ ਵੀ ਆ ਵੈੜ ਇਹ।
ਠੀਕ ਆ।
ਹਾਂ।
ਬਾਈ ਕਹਿੰਦਾ ਥੋੜੀ ਗਰੀਬ ਘਰੋਂ ਆਈ ਵੀ ਆ, ਦੁੱਧ ਬਾਈ।
ਰੰਗ ਪ੍ਰਿੰਟ ਵੈੜ ਦਾ ਬਹੁਤ ਚੰਗਾ ਬਾਈ, ਸੋਹਣੀ ਸੁਨੱਖੀ ਬਥੇਰੀ ਆ, ਫੇਸ ਫੂਸ ਦਿਖਾ ਦੇ ਲੈ।
ਚੈੱਕ ਕਰ ਲਓ, ਕਿਆ ਬਾਤ ਆ, ਪੂਰੀ ਵਿੱਥੀ ਦੇ ਥਣ ਲੱਗੇ ਹੋਏ ਚਾਰੇ।
ਫੇਸ ਫੂਸ ਦਿਖਾ ਦੇ, ਫੇਸ ਫੂਸ ਦੀ ਬਹੁਤ ਸੋਹਣੀ ਆ।
ਫੇਸ ਚੈੱਕ ਕਰ ਲਓ, ਕਿਆ ਬਾਤ ਆ। ਥੋੜੀ ਸੰਭਾਈ ਵੱਧ ਮੰਗਦੀ ਆ, ਹਨਾ?
ਹਾਂ ਬਾਈ, ਥੋੜੀ ਬੇਸੰਭਾਈ ਚੋਂ ਆਈ ਵੀ ਆ ਵਹਿੜ। ਵਹਿੜ ਮੂਹਰੇ ਭਰ ਭੁਰ ਗਈ, ਕੱਦ ਕੁੱਦ ਵਧੀਆ ਹੈਗਾ, ਸੁਨੱਖੀ ਬਥੇਰੀ ਆ। ਥਣ ਲੇਵੇ ਵਹਿੜ ਬਹੁਤ ਸਾਫ਼ ਆ, ਦਿਖਾ
ਸਹੀ ਗੱਲ ਆ ਬਾਈ, ਬਾਕੀ ਲੇਵਾ ਬਹੁਤ ਚੰਗਾ ਹਨਾ।
ਬਹੁਤ ਚੰਗੇ ਥਣ ਲੇਵੇ ਦੀ ਆ ਬਾਈ। ਉੱਤੇ ਰੰਗ ਪ੍ਰਿੰਟ ਵੀ ਬਾਈ ਬਹੁਤ ਚੰਗਾ ਵਹਿੜ ਦਾ।
ਸਹੀ ਗੱਲ ਆ। ਵਹਿੜ ਸਾਈਨਿੰਗ ਵਾਲੀ ਫੁੱਲ ਆ ਹਨਾ।
ਫੇਸ ਫੂਸ ਦੀ ਬਹੁਤ ਸੋਹਣੀ ਆ ਬਾਈ।
ਸਹੀ ਗੱਲ ਆ ਬਾਈ, ਫੇਸ ਚੈੱਕ ਕਰ ਲਓ, ਕਿਆ ਬਾਤ ਆ, ਬਹੁਤ ਟੌਪ ਦਾ ਫੇਸ ਆ। ਤੇ ਕੀ ਮੁੱਲ ਆ ਜੱਗਿਆ?
ਬਾਈ ਜਾਇਜ਼ ਆ ਬਸ ਮੁੱਲ ਇਹਦਾ, 31,000 ਰੁਪਏ ਦਾ ਲੈਣ ਦੇਣ ਜਾ।
31,000?
ਹਾਂ ਬਾਈ, ਜਮਾ ਬੱਸਾਂ ਵਾਲਾ ਰੇਟ ਹੀ ਆ।
ਮਾਣ ਤਾਣ ਥੋੜਾ ਘਣਾ?
ਕੋਈ ਗੱਲ ਨਹੀਂ, ਥੋੜਾ ਬਹੁਤਾ ਮਾਣ ਤਾਣ ਹੋ ਜੂ ਬਾਈ ਯਾਰ।
ਠੀਕ ਆ ਬਾਈ।
ਜਾਇਜ਼ ਰੇਟ ਹੀ ਆ ਬਾਈ ਜਮਾ।
ਕਹਿੰਦਾ ਬਾਈ ਮੁੱਲ ਆ, ਬਾਕੀ ਆਏਗਾ ਤਾਂ ਮਾਣ ਤਾਣ ਮੌਕੇ ਤੇ ਜ਼ਰੂਰ।
ਠੰਡੀ ਠੁੰਡੀ ਬਥੇਰੀ ਆ, ਚੈੱਕ ਅਗਲਾ ਕਰਾ ਕੇ ਲੈ ਆਵੇ, 6 ਮਹੀਨੇ ਤੋਂ ਉੱਪਰ ਆ ਬਾਈ ਗੱਭਣ।
ਠੀਕ ਆ।
ਬਾਕੀ ਵਹਿੜ ਸਾਂਭ ਕੇ ਮੂਹਰੇ 65-70 ਹਜ਼ਾਰ ਤੋਂ ਕਿੱਧਰੇ ਨਹੀਂ ਡਿੱਗਦੀ। ਜੇ ਬੱਸੀਆਂ 3 ਮਹੀਨੇ ਰਹਿ ਗਏ, 3 ਮਹੀਨੇ ਦੀ ਸੰਭਾਈ ਸੰਭਾਈ ਆ ਬਾਈ।
ਠੀਕ ਆ।
ਇਹ 1.5 ਮਹੀਨਾ ਦੁੱਧ ਵੀ ਪਿਆਊ ਇਹ।
ਦੁੱਧ ਵੀ ਪਿਆਊ।
ਹਾਂ।
ਅੱਗੇ ਬਾਈ 2 ਨੰਬਰ ਤੇ ਜੱਗੇ।
ਇਹ ਬਾਈ ਪਹਿਲਣ ਆ ਗਈ ਜਰਸੀ।
ਪਲੂਣ ਸੂੰਦੀ।
ਪਲੂਣ ਸੂੰਦੀ ਆ ਬਾਈ, ਹਾਂ।
ਠੀਕ ਆ।
ਕੱਚੀ ਕੱਚੀ ਆ ਹਜੇ, ਹੁਣ ਭਲਾਈਆਂ ਪਾਉਣ ਲੱਗੇ ਆ ਬਾਈ, ਦਿਨ ਕੱਢ ਜੂਗੇ 9-10।
ਠੀਕ ਆ।
ਹਾਂ।
9-10 ਦਿਨ।
ਫੇਸ ਫੂਸ ਦਿਖਾ ਦੇ, ਬਹੁਤ ਸੋਹਣੀ ਆ ਬਾਈ। ਬਾਕੀ ਕੱਦ ਪੂਰੇ ਫੁੱਲ ਵੱਡੇ ਕੱਦ ਦੀ ਆ। ਆਹ ਦੇਖ ਲੈ, ਇਹਦੇ ਬਰੋਬਰ ਲਾ ਕੇ ਦਿਖਾ ਦੇ।
ਐ ਛੋਟੀ ਨਹੀਂ, ਦੇਖ ਲੈ ਬਰੋਬਰ ਲਾ ਦੇ, ਪੂਰੀ ਵੱਡੇ ਸਾਈਜ਼ ਚ ਆ ਬਾਈ।
ਪੂਰੀ ਵੱਡੀ ਆ ਹਨਾ?
ਪੂਰੀ ਫੁੱਲ ਵੱਡੀ ਆ ਬਾਈ, ਰੀਅਲ ਪੰਜਾਬ ਵਾਲੀ ਆ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਆ?
ਬਾਈ ਦੁੱਧ 12-13 ਕਿਲੋ ਦੇ ਦੂ, ਇਹਨੂੰ ਗੱਪ ਮਾਰੂੰਗਾ ਭਾਈ 15 ਕਹਾਲਾ ਯਾਰ। 12-13 ਕਿਲੋ ਖੁੱਲਾ ਪਾ ਦੂਗੀ ਦੁੱਧ।
ਠੀਕ ਆ।
ਹਾਂ।
ਤੋਰ ਦੇ ਬਾਈ ਬਾਹਰ ਨੂੰ। ਲੰਮੀ ਲੰਮੀ ਬਾਈ ਫੁੱਲ ਆ, ਕੋਈ ਛੋਟੀ ਨਾ ਸਮਝੋ ਕਿ ਨਹੀਂ ਬਾਈ।
ਪੂਰਾ ਫੁੱਲ ਵੱਡਾ ਕੱਦ ਆ ਬਾਈ।
ਬਾਕੀ ਲੇਵਾ ਚੈੱਕ ਕਰ ਲਓ, ਫਿਕਸ ਜਿਹਾ ਕਰਮ ਵਾਲੀ ਦਾ ਹਵਾਨਾ ਗਾ।
ਬਾਕੀ ਹਜੇ ਬਣਨੀ ਆ ਬਾਈ ਬਹਿੜ, ਹਜੇ ਤਾਂ ਦੇਖ ਕੱਚੀ ਕੱਚੀ ਆ, ਲੇਵਾ ਬਹੁਤ ਬਣਾਊਗੀ ਬਹਿੜ।
ਬਾਕੀ ਫੇਸ ਨਿੱਕਾ ਜਿਹਾ ਹਨਾ।
ਬਹੁਤ ਸੋਹਣੇ ਫੇਸ ਹੋਈ ਆ ਬਾਈ।
ਤੇ ਇਹਦਾ ਮੁੱਲ ਬਾਈ ਕੀ ਆ ਜੱਗੇ?
ਮੁੱਲ ਜਿਹੜਾ ਮਰਜ਼ੀ ਕਰਾ ਲਾ ਬਾਈ, ਬਸ 37,000 ਰੁਪਏ ਦੇ ਦਾਂਗੇ ਆਪਾਂ ਜਾਇਜ਼ ਜਮਾ।
ਠੀਕ ਆ।
ਹਾਂ, ਜਮਾ ਜਾਇਜ਼ ਰੇਟ ਹੀ ਆ ਬਾਈ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਾ, 37,000 ਦੀ ਬਾਈ ਕਹਿੰਦਾ ਪਏ ਬੈਠ ਦੇ ਦਾਂਗੇ।
ਤੋਕੜਾਂ ਦਾ ਮੁੱਲ ਆ, ਤੋਕੜ ਵੀ ਨਹੀਂ ਆਉਂਦੀ 35-36 ਹਜ਼ਾਰ ਦੀ ਹੁਣ।
ਬਾਕੀ ਲੇਵਾ ਬਾਈ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ ਹਨਾ।
ਹਾਂ ਬਾਈ,
ਕੱਲਾ ਕੱਲਾ ਬਾਈ ਥਣ ਆ, ਪੂਰੀ ਵਿੱਥੀ ਦੇ ਸਾਰੇ ਥਣ ਲੱਗੇ ਵੇ ਆ। ਬਾਕੀ ਇੱਕੋ ਜਿਹਾ ਥਣ ਆ, ਬਹੁਤ ਸੋਹਣਾ ਥਣ ਕੱਢਦੀ ਹੁੰਦੀ ਆ ਹਨਾ।
ਹਾਂ ਬਾਈ, ਲੇਵਾ ਬਣਾਊ ਪੂਰਾ ਵਧੀਆ, ਥਣ ਥੁਣ ਵੀ ਪੂਰਾ ਚੰਗਾ ਬਣਾਊਗੀ
ਕਿਆ ਬਾਤ ਆ ਬਾਈ, ਬਹੁਤ ਚੰਗਾ ਥਣ ਲੱਗਿਆ ਵਾ। ਬਾਕੀ ਹੁਣ ਠੰਡੀ ਸੀ ਵਧੀਆ।
ਬਾਈ, ਠੰਡੀ ਪੂਰੀ ਆ ਬਾਈ। ਲੈ
ਇਹਦਾ ਮੁੱਲ ਹੈਗਾ 37,000।
37 ਦੇ ਦਾਂਗੇ ਬਾਈ, ਮੁੱਲ ਦਾ ਭਾਵੇਂ 40 ਕਰਾ ਲਾ, ਕਿਉਂ ਤੈਨੂੰ ਵੀ ਪਤਾ ਅੱਜ ਦੀ ਘੜੀ ਭੈਣਾ ਕੁਛ ਵੀ ਨਹੀਂ ਆਉਂਦਾ ਇੰਨੇ ਪੈਸਿਆਂ ਦਾ, ਜਮਾ ਜਾਇਜ਼ ਮੁੱਲ ਹੀ ਹੈਗਾ।
ਠੀਕ ਹੈ ਬਾਈ।
ਹਾਂ ਇਹ ਬਾਈ ਬੱਸੀ ਆ, ਫਾਰਮ ਚੋਂ ਲਈ ਆ, ਬਹੁਤ ਟੌਪ ਦੀ ਬੱਸੀ ਆ ਬਾਈ।
ਅੱਗੇ ਬਾਈ ਆ 3 ਨੰਬਰ।
ਲੈ ਥਣ ਦਿਖਾ ਪਹਿਲਾਂ ਤਾਂ ਇਹਦੇ, ਗੁਲਾਬੀ ਥਣ ਆ ਦੇਖ,
ਠੀਕ ਆ। ਸਹੀ ਗੱਲ ਆ ਬਾਈ, ਗੁਲਾਬੀ ਗੁਲਾਬੀ ਥਣ ਪਿਆ ਹਨਾ।
ਬਹੁਤ ਟੌਪ ਦਾ ਥਣ ਲੱਗਿਆ ਬਾਈ ਬੱਸੀ ਦਾ ਬਾਈ, ਪੂਰਾ ਫੁੱਲ ਕੱਦ ਆ।
ਬਾਕੀ ਕੱਦ ਬਹੁਤ ਆ ਯਾਰ ਹਨਾ।
ਠੀਕ ਆ, ਅਗਲਾ ਅੰਦਰੋਂ ਜਮਾ ਓਕੇ ਦੀ ਰਿਪੋਰਟ ਆ।
ਠੀਕ ਆ, ਅੰਦਰੋਂ ਜਮਾ ਸਹੀ ਆ, ਬਹੁਤ ਆ ਬਾਈ ਹਨਾ।
ਹਾਂ ਬਾਈ, ਕੱਦ ਕੁੱਦ ਬਹੁਤ ਆ, ਬੈੜ ਬਹੁਤ ਚੰਗੀ ਆ ਬਾਈ, ਬਣ ਗਈ ਮੂਹਰੇ 2 ਲੱਖ ਰੁਪਏ ਦੀ ਬੈੜ ਆ।
ਤੇ ਕੀ ਰਿਕਾਰਡ ਸੀ ਬਾਈ ਮਾਂ ਦਾ?
ਰਿਕਾਰਡ ਦਾ ਬਾਈ 42-43 ਕਿਲੋ ਹੈ ਇਹਦੀ ਮਾਂ ਦਾ ਰਿਕਾਰਡ।
ਠੀਕ ਆ।
ਹਾਂ ਫਾਰਮ ਚੋਂ ਆਈ ਆ ਬਾਈ, ਬੰਦੇ ਆਪ ਬਾਹਰ ਵਗ ਗਿਆ ਉਹ, ਤਿੰਨ ਪਸ਼ੂ ਵੇਚੇ ਆ ਉਹਨੇ, ਭਈਏ ਭੂਏ ਸਾਂਭਦੇ ਨੇ, ਗੌਰ ਗੂਰ ਨਹੀਂ ਕਰੀ ਬਾਈ, ਇਹ ਆਈ ਹੈ ਹੋਈ ਵੀ ਆ, ਮੰਨ ਕੇ ਚੱਲ ਵੀ 14-15 ਦਿਨ ਹੋ ਗਏ, ਗਾਹਾਂ ਅਗਲੇ ਦੀ ਕਰਮਾ ਦੇਖ।
ਠੀਕ ਆ। ਠੀਕ ਆ। ਖੋਲ ਦੇ ਬਾਈ, ਤੋਰ ਦੇ ਬਾਹਰ।
ਪਰ ਚੇ ਸਿਰਾ ਜਿਹੜਾ ਕੋਈ ਬੰਦਾ ਸਾਂਭ ਲੂਗਾ, ਕੋਕਾ ਪੀਸ ਵਾਲਾ ਦਿਖਾ ਦੇ ਜਮਾ ਦੇਖ,
ਫੇਰ ਚੈੱਕ ਕਰ ਲਓ ਬਾਈ, ਜਮਾ ਚਿੱਟਾ ਚਿੱਟਾ ਮੂੰਹ ਆ।
ਜਮਾ ਮੈਂ ਕਿਹਾ ਟੌਪ ਦੀ ਬਹਿੜਾ ਯਾਰ,
ਮੋੜ ਦੇ ਬਾਈ।
ਲੈ ਮੂੰਹ ਮਾ ਦਿਖਾ ਦੇ,
ਕਿਆ ਬਾਤ ਹੈ, ਲੈ ਚੱਲ।
ਬੋਦੀ ਬਾਦੀ ਬਹੁਤ ਚੰਗੀ ਆ, ਕੱਦ ਕੁੱਦ ਬਹੁਤ ਆ ਬਾਈ,
ਬਾਕੀ ਥਣ ਵੀ ਬਾਈ ਚਾਰ ਆ, ਕੋਈ ਫੋੜ ਸੰਗ ਨਹੀਂ।
ਕੋਈ ਫੋੜ ਸਾਂਗ ਨਹੀਂ ਬਾਈ, ਕੁਛ ਨੀ ਗਾ। ਬਾਕੀ ਲੰਮੀ ਲੰਮੀ ਦਿਖਾ ਦੇ ਬਹੁਤ ਆ, ਬੈੜ ਬਹੁਤ ਚੰਗੀ ਆ ਬਾਈ।
ਲੰਮੀ ਲੰਮੀ ਸਹੀ ਗੱਲ ਆ।
ਨਮਾਂਗਾਂ ਨਹੀਂ ਗਈਆਂ ਬਾਈ, ਇੱਕ ਤਾਂ ਠੰਡ ਬਾਹਲੀ ਸੀ ਅੱਜ, ਇੱਕ ਹਵਾ ਹਵਾ ਚੱਲੀ ਜਾਂਦੀ ਆ, ਕੱਲ ਹੀ ਆਇਆ ਹਜੇ ਮਾਲ ਕਰਾ ਦੇ ਬਾਈ, ਜਮਾ ਟੌਪ ਦਾ ਨਗੀਨਾ ਹੀ ਆ ਦੇਖ ਜਮਾ ਯਾਰ, ਖਰਗੋਸ਼ ਦਾ ਬੱਚਾ ਹੈਗਾ, ਕੱਦ ਕੁੱਦ ਦਿਖਾ ਦੇ ਲੈ, ਮੇਰੇ ਬਰੋਬਰ ਆ ਕੱਦ ਹੁਣ ਵੀ।
ਬਾਕੀ ਬਾਈ ਫੇਸ ਚੈੱਕ ਕਰ ਲਓ, ਮੈਂ ਕਹਿਣਾ ਨਗੀਨਾ ਬੱਚਾ ਹਨਾ। ਸਹੀ ਗੱਲ ਆ। ਖਰਗੋਸ਼ ਦਾ ਬੱਚਾ ਯਾਰ, ਵੇਲ ਚੈੱਕ ਕਰ ਲਓ, ਸਹੀ ਗੱਲ ਆ, ਤੇਰੇ ਬਰੋਬਰ ਆਉਂਦੀ ਆ।
ਜਿਹੜੇ ਬੰਦੇ ਨੇ ਕੋਈ ਸਾਂਭ ਲਈ ਮਾਰ ਲਿਆ ਮੱਥਾ, ਨਜ਼ਾਰਾ ਦੇ ਦੂ ਬਾਈ, ਲੰਮੀ ਲੰਮੀ ਬਹੁਤ ਆ
ਬਾਕੀ ਲੰਮੀ ਲੰਮੀ ਬਾਈ ਚੈੱਕ ਕਰ ਲਓ, ਕਿਆ ਬਾਤ ਆ। ਤੇ ਇਹਦਾ ਮੁੱਲ ਬਾਈ ਜੱਗੇ ਫਿਰ
ਬਾਈ। ਮੁੱਲ ਇਹਦਾ 25,000 ਰੁਪਈਆ ਹੈਗਾ, ਕੋਈ ਗੱਲ ਨੀ ਮਾਣ ਤਾਣ ਕਰ ਦਾਂਗੇ ਬਾਈ।
ਮਾਨਤਾਨ? ਠੀਕ ਆ, 25,000 ਰੁਪਇਆ ਬਾਈ ਕਹਿੰਦਾ ਬਾਈ ਮੁੱਲ ਆ।
ਹਾਂ ਆ ਜਾ ਪੁੱਤ,
ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰ ਦਿਆਂਗੇ।
ਆ ਜਾ ਆ ਜਾ
ਬਾਕੀ ਪਲੀ ਪੁਲੀ ਬਾਈ ਚੈੱਕ ਕਰ ਲਓ, ਕਿਆ ਬਾਤ।
ਬਾਈ, ਨਿੱਕੀਆਂ ਨਿੱਕੀਆਂ ਨਹੀਂ ਆਉਣੀਆਂ ਭਾਈਆਂ 25,000 ਦੀਆਂ, ਇਹਦਾ ਜਮਾਂ ਤੂੰ ਐ ਮੰਨ ਕੇ ਚੱਲ, ਜੇ ਦੁਬਾਰੇ ਵੀ ਕਿਸੇ ਨੇ ਮੱਥਾ ਮਾਰ ਕੇ ਟੀਕਾ ਟੂਕਾ ਭਰਾ ਲਿਆ ਨਾ ਵੀ ਰਹੀ ਤਾਂ ਵੀ ਐਂ ਕੋਈ ਅੰਤ ਹੀ ਨਹੀਂ ਬੈਠਦਾ ਯਾਰ। ਆ ਜਾ ਪੁੱਤ,
25,000 ਰੁਪਇਆ ਬਾਈ ਕਹਿੰਦਾ ਬਾਈ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਅੱਗੇ ਬਾਈ ਲਾਸਟ ਤੇ।
ਇਹ ਵੀ ਕੋਕਾ ਪੀਸ ਹੀ ਆ ਬਈ।
ਇਹ ਕਿੰਨੇ ਕੁ ਟਾਈਮ ਦੀ ਆ ਬਸ?
ਕਬੂਤਰ ਦਾ ਬੱਚਾ ਹੀ ਆ ਇਹ ਵੀ। ਇਹ ਬਈ 8.5 ਮਹੀਨਿਆਂ ਦਾ ਬੱਚਾ ਹੈਗਾ। ਥਣ ਦਿਖਾ ਇਹਦਾ ਵੀ,
ਠੀਕ ਆ। ਬਹੁਤ ਚੰਗਾ ਥਣ ਲੱਗਿਆ ਵਾ ਹਨਾ।
ਕੋਈ ਫੋਟ ਨਹੀਂ, ਸਾਂਕ ਨਹੀਂ ਯਾਰ, ਬਹੁਤ ਪਿਆਰਾ ਬੱਚਾ ਹੈਗਾ। ਬੋਦੀ ਬਾਦੀ ਦਿਖਾ ਦੇ ਲੈ। ਜਰਸੀ ਤੇ ਐਰ ਸਾਈਡ ਦਾ ਕਰਾਸ ਆ ਬਈ ਇਹ, ਬਹੁਤ ਟੌਪ ਦੀ ਬੱਸੀ ਆ।
ਠੀਕ ਆ। ਠੀਕ ਆ ਬਾਈ।
ਹਾਂ ਬਈ, ਲਈ ਆਪਾਂ ਘਰੋਂ ਆ, ਮੰਨ ਕੇ ਚੱਲ ਵੀ 20-22 ਲੀਟਰ ਦੁੱਧ ਸੀ ਮਾਂ ਥੱਲੇ, ਐਵੇਂ ਗੱਪ ਮਰਵਾਉਣਾ ਜਿੰਨਾ ਮਰਜ਼ੀ ਮਰਵਾ ਲਾ ਯਾਰ।
ਮਾਂ ਦਾ ਰਿਕਾਰਡ ਪਤਾ ਕੁਛ ਬਾਈ? ਠੀਕ ਆ ਬਾਈ।
ਹਾਂ, ਪਰ ਬੱਚਾ ਸੋਹਣਾ ਬਹੁਤ ਹੈਗਾ
ਤੇ ਕੀ ਮੁੱਲ ਆ ਬਾਈ ਫਿਰ?
ਬਈ। ਮੁੱਲ ਇਹਦਾ ਲੈਣ ਦੇਣ ਵਾਲਾ 14,000 ਰੁਪਈਆ ਯਾਰ।
14,000।
ਹਾਂ ਬਈ, 14,000।
ਥੋੜਾ ਘਣਾ ਮਾਣ ਤਾਣ ਹੋ ਜੂ।
ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ ਬਈ।
ਬਾਕੀ ਬਈ ਬੱਚੇ ਦੀ ਨਾ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਕਿਆ ਬਾਤ ਆ।
ਬਹੁਤ ਸੋਹਣਾ ਬੱਚਾ ਬਈ, ਪਿੱਠ ਪੁੜੇ ਦਾ ਦੇਖ, ਉੱਪਰੋਂ ਪੱਧਰ ਪੁੱਧਰ ਦਿਖਾ ਦੇ, ਦੇਖ ਕਿੰਨੀ ਆ ਬੱਚੀ, ਬਹੁਤ ਜ਼ਿਆਦਾ ਫੇਸ ਫੂਸ ਦਿਖਾ ਕਿੰਨਾ ਚੰਗਾ ਦੇਖ।
ਬਾਕੀ ਆਪਾਂ ਇੱਧਰੋਂ ਵੀ ਦਿਖਾ ਦਿੰਦੇ। ਕਿਆ ਬਾਤ, ਬਹੁਤ ਪਿਆਰਾ ਹਨਾ। ਲੈ ਬਈ ਨਗੀਨਾ ਹੀ ਆ, ਸਟ੍ਰੇਟ ਆ ਜਾਵਾਂ ਹਨਾ।
ਬਾ ਉੱਤੋਂ ਵੀ ਐ ਨਹੀਂ ਦੇਖ, ਪਿੱਠ ਪੁੜਾ ਪੂਰਾ ਚੱਕਮਾ ਜਮਾ ਐਨ ਓਕੇ ਦੀ ਰਿਪੋਰਟ ਆ ਯਾਰ। ਜਿਹਨੇ ਪਾਲਣਾ ਬੱਚਾ ਬਹੁਤ ਨਜਾਇਜ਼ ਚੰਗਾ ਗਾ, ਜਮਾ ਨਗੀਨਾ ਹੀ ਆ ਬਈ ਹੈ।
ਜਮਾ ਪੱਧਰ, ਸਹੀ ਗੱਲ ਆ, ਨਗੀਨਾ ਲਾ ਲਈ ਇੱਕ ਟੌਪ ਦਾ ਹਨਾ।
ਲੈ ਦਿਖਾ ਦੇ,
ਕਿਆ ਬਾਤ ਆ ਬਾਈ, ਸਹੀ ਗੱਲ ਆ, ਬਹੁਤ ਬਰੀਡ ਆ।
ਬਰੀਡ ਵਾਏ ਬਈ ਬਹੁਤ ਆ, ਖੜਨੀ ਖੁੜਨੀ ਬੱਚੀ ਦੀ।
ਤੇ ਕੀ ਮੁੱਲ ਆ?
ਬਸ 14,000 ਰੁਪਇਆ ਮੁੱਲ, ਕੋਈ ਗੱਲ ਨਹੀਂ, ਵਿੱਚੋਂ ਛੋੜ ਛੱਪਾ ਇਹਦਾ ਕਰ ਦਾਂਗੇ ਆਪਾਂ।
ਠੀਕ ਆ ਬਾਈ, ਲੈ ਚੱਲ ਬਾਈ।
ਹਾਂ ਆ ਜਾ ਪੁੱਤ ਜੀ।
14,000 ਰੁਪਇਆ ਬਾਈ ਕਹਿੰਦਾ ਬਾਈ ਮੁੱਲ ਆ, ਬਾਕੀ ਆਏਗੇ ਦਾ ਮਾਨ ਤਾਨ ਜ਼ਰੂਰ ਹੋ ਜਾਊਗਾ।
ਦੇਖ
ਤੇ ਜੱਗੇ ਜੇ ਕੋਈ ਇਕੱਠੀਆਂ ਦੋਵੇਂ ਹੀ ਲੈਂਦਾ, ਜੇ ਕੋਈ ਦੋਵੇਂ ਇਕੱਠੀਆਂ ਹੀ ਲੈਂਦਾ ਹੋਵੇ?
ਹੈ, ਦੋਵੇਂ ਇਕੱਠੀਆਂ ਲੈਣੀਆਂ 35 ਦੀਆਂ ਦੇ ਦਾਂਗੇ।
ਠੀਕ ਆ ਬਾਈ ਕਹਿੰਦਾ ਇਹ ਦੋਵੇਂ ਇਕੱਠੀਆਂ ਲੈਣੀਆਂ ਹੋਈਆਂ ਤਾਂ ਆਪਾਂ 35 ਦੀਆਂ ਦੇ ਦਾਂਗੇ।
ਹਾਂ, ਬਹੁਤ ਟੌਪ ਦੀ ਚੀਜ਼ ਬਣੂ ਬਈ ਇੱਕ ਦਿਨ ਇਹ ਤਿਆਰ ਹੋ ਕੇ ਨਾ, ਐ ਮੰਨ ਲੈ ਸਭਾਈ ਵਾਲੇ ਬੰਦੇ ਕੋਲੇ ਬਾਗੀ ਜਮਾ ਕੋਕਾ ਪੀਸ ਹੀ ਆ, ਤੇ ਆ ਵੀ ਪੀਸ ਕੋਕਾ ਹੀ ਆ, ਜਮਾ ਜਮਾ ਓਰੀਜਨਲ ਫਾਰਮ ਦੀ ਆ ਬੈਲ ਇਹ।
ਸਹੀ ਗੱਲ। ਠੀਕ ਆ ਬਾਈ।
ਹਾਂ।
ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰੇ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।